ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਲਾਈਨਿੰਗ ਵਿੱਚੋਂ ਕਾਣ ਕੱਢਣੀ ਸਿੱਖਾਂਗੇ। ਜਿਹੜੇ ਕਮੀਜ਼ ਦੀ ਕਟਿੰਗ ਕੀਤੀ ਸੀ, ਉਹਦੇ ਥੱਲੇ ਲਾਈਨਿੰਗ ਕਿੱਦਾਂ ਲਗਾਉਣੀ ਆ, ਉਹ ਦੱਸੂ ਮੈਂ ਤੁਹਾਨੂੰ ਅੱਜ। ਪਹਿਲਾਂ ਤਾਂ ਆਪਾਂ ਲਾਈਨਿੰਗ ਜਿਹੜੀ ਬਾਜ਼ਾਰੋਂ ਲੈ ਕੇ ਆਉਂਦੇ ਆ, ਉਹਨੂੰ ਵਾਸ਼ ਕਰ ਲੈਣਾ, ਧੋ ਲਓ। ਫਿਰ ਉਸ ਤੋਂ ਬਾਅਦ ਉਹਨੂੰ ਪ੍ਰੈਸ ਇੱਕ ਵਾਰ ਜ਼ਰੂਰ ਕਰੋ, ਕਿਉਂਕਿ ਜਿਹੜੇ ਵਲ ਹੁੰਦੇ ਨੇ ਉਹ ਨਿਕਲ ਜਾਂਦੇ ਨੇ। ਹੁਣ ਆਪਾਂ ਕਾਣ ਕਿਵੇਂ ਕੱਢਣੀ ਆ? ਇੱਦਾਂ ਕੰਨੀ ਨਾਲ ਕੰਨੀ ਲਾ ਕੇ ਇਹਨੂੰ ਸਿੱਧਾ ਐਂ ਰੱਖ ਲੈਣਾ ਫੋਲਡ ਕਰਕੇ। ਉਹ ਤੋਂ ਬਾਅਦ ਐਂਚੀ ਟੇਪ ਨਾਲ ਇੱਥੋਂ ਐਂ ਸਿੱਧਾ ਨਿਸ਼ਾਨ ਲਗਾਉਣਾ, ਜਿਵੇਂ ਆਹ ਦੇ ਆ ਵਾਧਾ ਘਾਟਾ ਕੱਪੜਾ ਇੱਦਾਂ ਨਾ ਰਹੇ, ਐਂ ਸਿੱਧਾ ਨਿਸ਼ਾਨ ਲਗਾ ਲਓ। ਇਸ ਤਰ੍ਹਾਂ ਆਪਣੀ ਲਾਈਨਿੰਗ ਵਿੱਚੋਂ ਕਾਣ ਨਿਕਲ ਜਾਏਗੀ। ਇੱਧਰਲੀ ਸਾਈਡ ਤੋਂ ਹੀ ਆਪਾਂ ਆਪਣੇ ਪੱਲੇ ਕੱਢਾਂਗੇ ਲਾਈਨਿੰਗ ਵਿੱਚੋਂ। ਹੁਣ ਇਹਨੂੰ ਕਟਿੰਗ ਕਰ, ਜਿਹੜਾ ਆਪਾਂ ਕੱਪੜਾ ਫੋਲਡ ਕਰਿਆ ਹੁੰਦਾ, ਉਸ ਤੋਂ ਬਾਅਦ ਲਾਈਨਿੰਗ ਨੂੰ ਖੋਲ੍ਹ ਕੇ ਐਂ ਸਿੱਧੇ ਲੋਟ ਰੱਖ ਲੈਣਾ। ਫਿਰ ਆਪਾਂ ਜਿਵੇਂ ਆਪਣੀ ਕਮੀਜ਼ ਦੀ ਲੈਂਥ ਹੈਗੀ ਆ ਬਿਆਲੀ ਇੰਚ, ਤਾਂ ਆਪਾਂ ਉਨਤਾਲੀ ਇੰਚ ਲਗਾ ਲੈ ਲਾਂਗੇ ਲਾਈਨਿੰਗ। ਇੱਕ ਇੰਚ ਫੋਲਡ ਕਰਕੇ ਅਠੱਤੀ ਇੰਚ ਰਹਿ ਜੂਗੀ। ਇੰਨੀ ਕੁ ਲਾਈਨਿੰਗ ਤੋਂ ਬਿਨਾਂ ਕਮੀਜ਼ ਰਹੂਗਾ। ਇਸ ਤਰ੍ਹਾਂ ਫਿਰ ਇਹਨੂੰ ਨਿਸ਼ਾਨੀ ਲਗਾ ਲੈਣੀ ਆ ਉਨਤਾਲੀ ਇੰਚ 'ਤੇ। ਇੱਦਾਂ ਸਾਰੀ ਲਾਈਨਿੰਗ 'ਚ ਲਗਾ ਲੈਣੀ ਆ ਨਿਸ਼ਾਨੀ। ਫਿਰ ਇਹਨੂੰ ਡਬਲ ਫੋਲਡ ਕਰ ਲੈਣਾ। ਆਪਾਂ ਦੋ ਪੱਲੇ ਚਾਹੀਦੇ ਆ ਆਪਾਂ ਨੂੰ। ਹੁਣ ਮੈਂ ਤੁਹਾਨੂੰ ਡਬਲ ਫੋਲਡ ਕਰਕੇ ਦਿਖਾਉਣੀ ਆ। ਆਹ ਦੇਖੋ, ਮੈਂ ਡਬਲ ਫੋਲਡ ਕਰ ਲਿਆ ਉਨਤਾਲੀ ਇੰਚ ਨੂੰ। ਸਾਰਾ ਉੱਥੇ ਤੱਕ ਮਿਣ ਲਿਓ ਵੀ ਬਿਲਕੁਲ ਉਨਤਾਲੀ ਇੰਚ ਪੂਰਾ ਹੋਣਾ ਚਾਹੀਦਾ ਸਾਰਾ। ਫਿਰ ਇੱਧਰੋਂ ਆਪਾਂ ਛੱਬੀ ਇੰਚ ਆਪਣਾ ਘੇਰਾ ਬਣ ਕੇ ਤਿਆਰ ਹੋਊਗਾ, ਇੱਕੀ ਇੰਚ ਆਪਾਂ ਛੱਬੀ ਇੰਚ ਰੱਖਿਆ। ਫਿਰ ਛੱਬੀ ਇੰਚ ਚਾਹੇ ਤਾਂ ਨਿਸ਼ਾਨੀ ਲਗਾ ਲਓ, ਚਾਹੇ ਬੈਕ ਸਾਈਡ ਵਾਲਾ ਪੱਲਾ ਚੱਕ ਕੇ ਇਹਦੇ ਉੱਪਰ ਰੱਖ ਲਓ। ਇਸ ਤਰ੍ਹਾਂ ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹਨੂੰ ਲਾਈਨਿੰਗ ਨੂੰ ਨਾਲੋਂ ਲਾਹ ਦੇਣਾ ਆਪਾਂ। ਇਸ ਤਰ੍ਹਾਂ ਬਿਲਕੁਲ ਨਾਲੋਂ ਨਾਲੋਂ ਕਟਿੰਗ ਕਰ ਲਾਂਗੇ। ਆਹ ਆਪਣਾ ਬੈਕ ਸਾਈਡ ਵਾਲਾ ਪੱਲਾ ਆ ਗਿਆ। ਇਹਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ।
ਹੁਣ ਇਹਦੇ 'ਤੇ ਆਪਾਂ ਮੂਹਰਲਾ ਪੱਲਾ ਰੱਖ ਲਾਂਗੇ, ਫਰੰਟ ਪੱਲਾ। ਉਹਦੀ ਜਿਹੜੀ ਮੋਢੇ ਦੀ ਕਾਟ ਥੋੜ੍ਹੀ ਜਿਹੀ ਵੱਧ ਪਾਈ ਹੁੰਦੀ ਹੈ, ਉਹ ਕਾਟ ਕੱਟ ਲਾਂਗੇ। ਆਹ ਵਾਲੀ ਦੇਖੋ, ਇਸ ਤਰ੍ਹਾਂ ਇੱਧਰ ਕੱਟ ਲਾਂਗੇ। ਇਸ ਤਰ੍ਹਾਂ ਆਪਣੇ ਦੋਨਾਂ ਪੱਲਿਆਂ ਦੀ ਲਾਈਨਿੰਗ ਆ ਗਈ। ਹੁਣ ਆਪਾਂ ਇਹਦੇ ਵਿੱਚ ਪਲੇਟਾਂ ਪਾਉਣੀਆਂ ਸਿੱਖਾਂਗੇ ਵੀ ਲਾਇਨਿੰਗ ਵਾਲੇ ਸੂਟ ਵਿੱਚ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਹਾਂਜੀ, ਲਾਈਨਿੰਗ ਕੱਟਣ ਤੋਂ ਬਾਅਦ ਮੈਂ ਇਹਦੇ ਆਲੇ ਦੁਆਲੇ ਆਹ ਸੀਣ ਮਾਰ ਲਈ ਸਾਰੇ ਪਾਸੇ। ਇਸ ਤੋਂ ਬਾਅਦ ਇੱਦਾਂ ਇਹ ਸਿੱਧਾ ਲੈ ਕੇ ਕੱਪੜਾ ਰੱਖ ਕੇ ਇਹਨੂੰ ਪ੍ਰੈਸ ਕਰ ਲੈਣੀ ਆ ਆਪਾਂ। ਫਿਰ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਆ, ਫਿਰ ਸਹੀ ਆ ਜਾਣਗੇ ਬਿਲਕੁਲ। ਪਿਛਲਾ ਪੱਲਾ ਥੱਲੇ ਰੱਖਾਂਗੇ, ਇਹ 'ਤੇ ਵੀ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰ ਲੈਣੀ ਆ, ਫਿਰ ਆਪਣੀ ਪਲੇਟ ਆ ਜਿਹੜੀ ਉਹ ਬਿਲਕੁਲ ਸਹੀ ਪਊਗੀ। ਇਹਦੇ ਉੱਪਰ ਇਸ ਤਰ੍ਹਾਂ ਹੀ ਸਿੱਧਾ ਉੱਪਰਲਾ ਪੱਲਾ ਰੱਖ ਲੈਣਾ। ਐਂ ਚੰਗੀ ਤਰ੍ਹਾਂ ਵਲ ਕੱਢ ਕੇ ਸਿੱਧਾ ਸਿੱਧਾ ਰੱਖ ਲਿਓ, ਫਿਰ ਪਲੇਟਾਂ ਬਿਲਕੁਲ ਸਹੀ ਪੈਣਗੀਆਂ। ਜਿੱਥੇ ਆਪਾਂ ਨਿਸ਼ਾਨ ਲਗਾਵਾਂਗੇ ਉੱਥੇ ਹੀ ਪੈਣਗੀਆਂ। ਕੱਲ੍ਹ ਆਪਾਂ ਇਕੱਲੇ ਮੋਢੇ ਦੀ ਕਟਿੰਗ ਕਰੀ ਸੀ, ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਜੇ ਚੈਸਟ ਬਾਈ ਇੰਚ ਹੋਵੇ, ਕਮਰ ਸਾਢੇ ਉੱਨੀ ਅਤੇ ਹਿੱਪ ਸਾਢੇ ਬਾਈ ਹੋਵੇ ਤਾਂ ਆਪਾਂ ਕਿੱਦਾਂ ਪਲੇਟਾਂ ਪਾਉਣੀਆਂ ਨੇ ਵੀ ਆਪਣੀ ਫਿਟਿੰਗ ਜਿਹੜੀ ਬਿਲਕੁਲ ਸਹੀ ਆ ਜਾਵੇ। ਠੀਕ ਆ ਜੀ। ਉੱਪਰੋਂ ਤਿਆਰ ਹੈ ਗਿਆਰਾਂ ਇੰਚ ਪਲੇਟ, ਇੱਥੋਂ ਆਪਾਂ ਅੱਧਾ ਇੰਚ ਵੱਧ ਲਵਾਂਗੇ, ਸਾਢੇ ਗਿਆਰਾਂ ਲੈ ਲਾਂਗੇ। ਇੱਧਰ ਨੂੰ ਸਾਢੇ ਛੇ ਤਿਆਰ ਆ ਤਾਂ ਆਪਾਂ ਸਾਢੇ ਤਿੰਨ ਲਵਾਂਗੇ, ਸੱਤ ਬਣ ਜੂ, ਅੱਧਾ ਇੰਚ ਆਪਾਂ ਪਲੇਟ ਦੇ ਵਿੱਚ ਸੀਣ ਮਾਰ ਦਾਂਗੇ। ਥੱਲੇ ਨੂੰ ਲਵਾਂਗੇ ਸੱਤ ਇੰਚ 'ਤੇ ਤਿਆਰ ਪਲੇਟ, ਇੱਧਰ ਨੂੰ ਵੀ ਸਾਢੇ ਤਿੰਨ। ਹੁਣ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਗਾਵਾਂਗੇ। ਸਾਢੇ ਚੌਦਾਂ ਸਾਈਡ ਸਿਲਾਈ ਆ ਜਿਹੜੀ ਆਪਣੀ ਉਹ ਤਿਆਰ ਆ, ਤਾਂ ਆਪਾਂ ਸਾਢੇ ਪੰਦਰਾਂ ਰੱਖਾਂਗੇ, ਇੱਕ ਇੰਚ ਵੱਧ ਰੱਖਦੇ ਹੁੰਦੇ ਹਾਂ। ਸੱਤ ਇੰਚ 'ਤੇ ਕਮਰ ਦਾ ਨਿਸ਼ਾਨ ਲਗਾਵਾਂਗੇ। ਚੈਸਟ ਬਾਈ ਇੰਚ ਆਪਣੀ, ਤਾਂ ਆਪਾਂ ਗਿਆਰਾਂ ਇੰਚ 'ਤੇ ਨਿਸ਼ਾਨੀ ਲਾਵਾਂਗੇ।
ਕਮਰ ਸਾਢੇ ਉੱਨੀ ਆ, ਵੀਹ 'ਤੇ ਨਿਸ਼ਾਨੀ ਲਾਵਾਂਗੇ, ਅੱਧਾ ਇੰਚ ਫੋਲਡ ਹੋ ਜਾਣਾ ਇਹਨਾਂ ਆਪਣੇ ਪਲੇਟਾਂ 'ਚ ਆ ਜਾਣਾ। ਦਸ ਇੰਚ 'ਤੇ ਨਿਸ਼ਾਨੀ ਲਗਾ ਲਾਂਗੇ। ਹਿੱਪ ਆ ਜਿਹੜੀ ਆਪਣੀ ਉਹ ਸਾਢੇ ਬਾਈ ਆ, ਸਾਢੇ ਗਿਆਰਾਂ 'ਤੇ ਨਿਸ਼ਾਨੀ ਲਾ ਲਾਂਗੇ। ਇਹ ਜਿਹੜੀ ਆ ਫਿਟਿੰਗ ਵਾਲੀ ਨਿਸ਼ਾਨੀ ਆ, ਇਹ ਆਪਾਂ ਐਂਚੀ ਟੇਪ ਨਾਲ ਹੀ ਮਿਲਾਉਣੀ ਹੁੰਦੀ ਆ, ਫੇਰ ਹੀ ਸਹੀ ਆਉਂਦੀ ਆ ਆਪਣੀ ਫਿਟਿੰਗ। ਐਂਚੀ ਟੇਪ ਨਾਲ ਹੀ ਇਹਨੂੰ ਮਿਲਾਇਓ ਇਸ ਤਰ੍ਹਾਂ, ਇਹਨੂੰ ਇੱਧਰ। ਹੁਣ ਜਿਹੜੀ ਉੱਪਰਲੀ ਪਲੇਟ ਪਾਉਣੀ ਆ, ਉਹ ਪਾਉਣੀ ਆਪਾਂ ਤਿੰਨ ਇੰਚ 'ਤੇ। ਇਸ ਤਰ੍ਹਾਂ ਇੱਥੇ ਐਂਚੀ ਟੇਪ ਰੱਖ ਕੇ ਇੱਦਾਂ ਪਾਵਾਂਗੇ ਤਿੰਨ ਇੰਚ 'ਤੇ। ਥੱਲੇ ਪਾਵਾਂਗੇ ਪੰਜ ਇੰਚ 'ਤੇ। ਇੱਧਰ ਨੂੰ ਪੰਜ ਇੰਚ ਦਾ ਨਿਸ਼ਾਨ ਲਗਾ ਕੇ ਇੱਥੋਂ ਪੰਜ ਇੰਚ ਵਾਲੇ ਨਿਸ਼ਾਨ ਨਾਲ ਮਿਲਾ ਕੇ ਢਾਈ ਇੰਚ ਵਾਲੀ ਪਲੇਟ ਪਾਵਾਂਗੇ। ਇਹ ਹੋ ਗਈਆਂ ਆਪਣੇ ਫਰੰਟ ਪੱਲੇ ਦੀਆਂ ਪਲੇਟਾਂ। ਇੱਦਾਂ ਹੀ ਸੇਮ ਨਿਸ਼ਾਨ ਲਗਾਵਾਂਗੇ ਦੂਏ ਪਾਸੇ, ਫਿਰ ਦੂਏ ਪਾਸੇ ਨਿਸ਼ਾਨ ਲਗਾ ਕੇ ਪਲੇਟਾਂ ਪਾ ਲਾਂਗੇ। ਆਹ ਫਿਟਿੰਗ ਵਾਲਾ ਨਿਸ਼ਾਨ ਲਗਾ ਲਾਂਗੇ ਐਂਚੀ ਟੇਪ ਨਾਲ। ਸੇਮ ਦੂਏ ਪਾਸੇ ਵੀ ਇੱਦਾਂ ਹੀ ਐਂਚੀ ਟੇਪ ਨਾਲ ਨਿਸ਼ਾਨੀ ਲਗਾ ਲਾਂਗੇ।
ਉੱਪਰਲੀ ਪਲੇਟ ਵਾਲੀ ਆ, ਥੱਲੇਲੀ ਪਲੇਟ ਵਾਲੀ। ਆਹ ਵਾਲੀ ਪਲੇਟ ਆਪਾਂ ਜਿਵੇਂ ਉੱਧਰਲੇ ਪਾਸੇ ਪਾਈ ਆ ਉਵੇਂ ਪਾਵਾਂਗੇ ਸਾਢੇ ਗਿਆਰਾਂ 'ਤੇ, ਇੱਧਰ ਨੂੰ ਲਵਾਂਗੇ ਸਾਢੇ ਤਿੰਨ, ਥੱਲੇ ਨੂੰ ਲਵਾਂਗੇ ਸੱਤ, ਇੱਧਰ ਨੂੰ ਫੇਰ ਲਵਾਂਗੇ ਸਾਢੇ ਤਿੰਨ। ਹੁਣ ਇੱਧਰਲੀ ਥੱਲੇਲੀ ਪਲੇਟ ਪਾਉਣੀ ਹੈ ਢਾਈ ਇੰਚ 'ਤੇ, ਉੱਪਰਲੀ ਪਲੇਟ ਪਾਉਣੀ ਹੈ ਆਪਾਂ ਨੇ ਤਿੰਨ ਇੰਚ 'ਤੇ। ਇਹ ਸੀਗੀਆਂ ਪਹਿਲੇ ਪੱਲੇ ਦੀਆਂ ਪਲੇਟਾਂ। ਹੁਣ ਪਾਵਾਂਗੇ ਆਪਾਂ ਦੂਜੇ ਪੱਲੇ ਦੀਆਂ ਪਲੇਟਾਂ ਪਿਛਲੇ ਦੀਆਂ। ਹੁਣ ਆਪਾਂ ਪਿਛਲੇ ਪੱਲੇ ਦੀ ਪਲੇਟ ਪਾਵਾਂਗੇ। ਇਹ ਆਪਾਂ ਬਾਰਾਂ ਇੰਚ ਤੋਂ ਪਾਉਣੇ ਹੁੰਦੇ ਹਾਂ। ਇੱਧਰ ਨੂੰ ਤਾਂ ਸਾਢੇ ਤਿੰਨ ਹੀ ਲਵਾਂਗੇ। ਇਹ ਆਪਾਂ ਥੱਲੇ ਨੂੰ ਅੱਠ ਇੰਚ 'ਤੇ ਪਲੇਟ ਪਾਉਣੇ ਹੁੰਦੇ ਹਾਂ, ਪਿੱਛੇ ਝੋਲ ਨਹੀਂ ਪੈਂਦਾ ਫਿਰ। ਇੱਧਰ ਨੂੰ ਸਾਢੇ ਤਿੰਨ, ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ। ਇਹ ਆਪਣੇ ਬੈਕ ਸਾਈਡ ਵਾਲੀ ਪਲੇਟ ਆ ਜੂ। ਸੇਮ ਦੂਏ ਪਾਸੇ ਪਾ ਦਾਂਗੇ ਇਸ ਤਰ੍ਹਾਂ। ਅੱਠ ਇੰਚ 'ਤੇ, ਇੱਧਰ ਨੂੰ ਸਾਢੇ ਤਿੰਨ। ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ। ਅੱਜ ਆਪਣੀ ਸੀਗੀ ਪਲੇਟਾਂ ਵਾਲੀ ਵੀਡੀਓ। ਜੇ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। Thank you.